ਵਾਤਾਵਰਨ ਸੰਬੰਧੀ ਖਾਸ ਸੰਸਾਰ ਦਿਵਸ। ਇਸ ਦੇ ਵਿੱਚ ਕੀ ਹੈ? ਦੇਖੋ, ਈ ਵੀ ਐਸ ਦਾ ਜਿਹੜਾ ਟੌਪਿਕ ਹੈ, ਜੋ ਤੀਹ ਨੰਬਰਾਂ ਦੀ ਈ ਵੀ ਐਸ ਪੁੱਛੀ ਜਾਂਦੀ ਹੈ, ਉਸ ਲਈ ਇਹ ਮਹੱਤਵਪੂਰਨ ਹੈਗਾ। ਇਸ ਤੋਂ ਇਲਾਵਾ ਸੈਕੰਡ ਪੇਪਰ ਜਿਹੜਾ ਪੀ ਐਸ ਟੈਟ ਦਾ ਭੂਗੋਲ, ਉਸ ਦੇ ਵਿੱਚ ਵੀ ਇਹ ਪ੍ਰਸ਼ਨ ਪੁੱਛ ਲਏ ਜਾਂਦੇ ਆ। ਤੁਸੀਂ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਹਰ ਵਾਰ ਇਸ ਤੇ ਜਿਹੜਾ ਇਸ ਦੇ ਵਿੱਚੋਂ ਜਿਹੜਾ ਵਾਤਾਵਰਨ ਦੇ ਜਿਹੜਾ ਸੰਸਾਰ ਦਿਵਸ ਹੈ ਜਾਂ ਭਾਰਤ ਦੇ ਵਾਤਾਵਰਨ ਦਿਵਸ ਹੈ, ਠੀਕ ਹੈ, ਉਹਨਾਂ ਦੇ ਵਿੱਚੋਂ ਜਿਹੜਾ ਪ੍ਰਸ਼ਨ ਪੁੱਛਿਆ ਜਾਂਦਾ ਹੈ। ਸਭ ਤੋਂ ਪਹਿਲਾਂ ਤੇ ਹੈ, ਸੰਸਾਰ ਜੰਗਲ ਦਿਵਸ ਕਦੋਂ ਮਨਾਇਆ ਜਾਂਦਾ ਹੈ? ਇੱਕੀ ਮਾਰਚ ਨੂੰ। ਸੰਸਾਰ ਜਲ ਦਿਵਸ ਕਦੋਂ ਮਨਾਇਆ ਜਾਂਦਾ ਹੈ? ਬਾਈ ਮਾਰਚ ਨੂੰ। ਨੈਕਸਟ, ਸੰਸਾਰ ਵਾਯੂਮੰਡਲ ਦਿਵਸ ਤੇਈ ਮਾਰਚ ਨੂੰ ਮਨਾਇਆ ਜਾਂਦਾ ਹੈ। ਸੰਸਾਰ ਸਿਹਤ ਦਿਵਸ ਸੱਤ ਅਪ੍ਰੈਲ ਨੂੰ। ਸੰਸਾਰ ਵਿਰਾਸਤ ਦਿਵਸ ਅਠਾਰਾਂ ਅਪ੍ਰੈਲ ਨੂੰ। ਧੂਮਰਪਾਨ ਅਤੇ ਤੰਬਾਕੂ ਰਹਿਤ ਦਿਵਸ ਇਕੱਤੀ ਮਈ ਨੂੰ। ਸੰਸਾਰ ਵਾਤਾਵਰਨ ਦਿਵਸ ਪੰਜ ਜੂਨ ਨੂੰ। ਅੰਤਰਰਾਸ਼ਟਰੀ ਨਸ਼ਾ ਵਿਰੋਧੀ ਦਿਵਸ ਛੱਬੀ ਜੂਨ ਨੂੰ। ਨੈਕਸਟ ਗੱਲ ਕਰ ਲੈਂਦੇ ਹਾਂ। ਸੰਸਾਰ ਜਨਸੰਖਿਆ ਦਿਵਸ ਗਿਆਰਾਂ ਜੁਲਾਈ ਨੂੰ। ਸੰਸਾਰ ਊਰਜਾ ਦਿਵਸ ਵੀਹ ਜੁਲਾਈ ਨੂੰ। ਸੰਸਾਰ ਓਜ਼ੋਨ ਦਿਵਸ ਸੋਲਾਂ ਸਤੰਬਰ ਨੂੰ। ਸੰਸਾਰ ਸੈਰ ਸਪਾਟਾ ਦਿਵਸ ਸਤਾਈ ਸੈਪਟੰਬਰ ਨੂੰ ਮਨਾਇਆ ਜਾਂਦਾ ਹੈ ਵੀ। ਨੈਕਸਟ, ਜੰਗਲੀ ਜੀਵ ਸੁਰੱਖਿਆ ਦਿਵਸ। ਇਹ ਵਰਲਡ ਦੇ ਜਿਹੜੇ ਦਿਵਸ ਮਹੱਤਵਪੂਰਨ, ਜਿਹੜੇ ਈ ਵੀ ਐਸ ਨਾਲ ਸੰਬੰਧਿਤ ਹੈਗੇ ਆ, ਐਨਵਾਇਰਮੈਂਟ ਨਾਲ ਸੰਬੰਧਿਤ ਹੈ, ਵਾਤਾਵਰਨ ਨਾਲ ਸੰਬੰਧਿਤ ਹੈ, ਉਹਨਾਂ ਬਾਰੇ ਅਸੀਂ ਗੱਲ ਕਰ ਰਹੇ ਹਾਂ। ਦੇਖੋ ਦੁਬਾਰਾ ਇੱਕ ਵਾਰ, ਜੰਗਲੀ ਜੀਵ ਸੁਰੱਖਿਆ ਦਿਵਸ ਕਦੋਂ ਮਨਾਇਆ ਜਾਂਦਾ? ਇੱਕ ਅਕਤੂਬਰ ਤੋਂ ਲੈ ਕੇ ਸੱਤ ਅਕਤੂਬਰ ਤੱਕ ਜਿਹੜਾ ਇਹ ਮਨਾਇਆ ਜਾਂਦਾ ਹੈ। ਠੀਕ ਹੈ ਜੀ। ਨੈਕਸਟ ਗੱਲ ਹੈ, ਸੰਸਾਰ ਵਿਕਾਸ ਦਿਵਸ ਪੰਜ ਅਕਤੂਬਰ ਨੂੰ। ਸੰਸਾਰ ਪਸ਼ੂ ਕਲਿਆਣ ਦਿਵਸ ਚਾਰ ਅਕਤੂਬਰ ਨੂੰ। ਸੰਸਾਰ ਖਾਦ ਦਿਵਸ ਸੋਲਾਂ ਅਕਤੂਬਰ ਨੂੰ। ਸੰਸਾਰ ਏਡਜ਼ ਦਿਵਸ ਇੱਕ ਦਸੰਬਰ ਨੂੰ। ਇੱਥੇ ਇੱਕ ਗੱਲ ਹੋਰ ਨੋਟ ਕਰਨ ਵਾਲੀ, ਤੁਸੀਂ ਦੇਖ ਸਕਦੇ ਹੋ ਜਿਹੜਾ ਇਹ ਸਾਰੇ ਹੀ ਜਿਹੜਾ ਡੇਟਸ ਜਿਹੜੀਆਂ ਬਤਾਈਆਂ ਗਈਆਂ ਤੁਹਾਨੂੰ, ਇਹ ਮੰਥ ਵਾਈਜ਼ ਬਤਾਈਆਂ ਗਈਆਂ, ਠੀਕ ਹੈ। ਜਿਵੇਂ ਕਿ ਮਾਰਚ ਤੋਂ ਬਾਅਦ ਅਪ੍ਰੈਲ, ਅਪ੍ਰੈਲ ਤੋਂ ਬਾਅਦ ਮਈ, ਮਈ ਤੋਂ ਬਾਅਦ ਜੂਨ, ਜੂਨ ਤੋਂ ਬਾਅਦ ਜੁਲਾਈ, ਅਗਸਤ, ਸੈਪਟੰਬਰ, ਅਕਤੂਬਰ, ਠੀਕ ਹੈ, ਤੋਂ ਉਸ ਤੋਂ ਅੱਗੇ ਦਸੰਬਰ, ਕੰਟੀਨਿਊ ਇਸ ਨੂੰ ਕੀਤਾ ਗਿਆ। ਨੈਕਸਟ ਆਪਣਾ ਹੈਗਾ ਸੀ ਜਿਹੜਾ ਪਸ਼ੂ ਕਲਿਆਣ ਵਾਲਾ ਹੋ ਚੁੱਕਿਆ ਚਾਰ ਅਕਤੂਬਰ। ਸੰਸਾਰ ਖਾਦ ਦਿਵਸ ਸੋਲਾਂ ਅਕਤੂਬਰ। ਸੰਸਾਰ ਏਡਜ਼ ਦਿਵਸ ਇੱਕ ਦਸੰਬਰ ਹੋ ਚੁੱਕਿਆ ਵੀ। ਉਸ ਤੋਂ ਮਨੁੱਖੀ ਅਧਿਕਾਰ ਦਿਵਸ ਕਦੋਂ ਮਨਾਇਆ ਜਾਂਦਾ ਹੈ? ਵੈਰੀ ਵੈਰੀ ਇੰਪੋਰਟੈਂਟ ਹੈ, ਬਹੁਤ ਵਾਰੀ ਪੁੱਛਿਆ ਜਾਂਦਾ। ਮਨੁੱਖੀ ਅਧਿਕਾਰ ਜਿਹੜਾ ਸੰਸਾਰ ਦਿਵਸ ਹੈ, ਉਹ ਕਦੋਂ ਮਨਾਇਆ ਜਾਂਦਾ? ਦਸ ਦਸੰਬਰ ਨੂੰ। ਨੈਕਸਟ, ਕਿਸਾਨ ਦਿਵਸ ਤੇਈ ਦਸੰਬਰ ਨੂੰ, ਕਿਸਾਨ ਦਿਵਸ ਹੈ ਜਿਹੜਾ ਤੇਈ ਦਸੰਬਰ ਨੂੰ। ਨੈਕਸਟ, ਰਾਸ਼ਟਰੀ ਵਿਗਿਆਨ ਦਿਵਸ, ਇਹ ਜਿਹੜਾ ਮਨਾਇਆ ਜਾਂਦਾ ਹੈ ਅਠਾਈ ਫਰਵਰੀ ਨੂੰ ਮਨਾਇਆ ਜਾਂਦਾ ਹੈ। ਆਸ ਹੈ ਕਿ ਤੁਹਾਨੂੰ ਇਹ ਵੀਡੀਓ ਬਹੁਤ ਵਧੀਆ ਲੱਗੀ ਹੋਵੇਗੀ, ਤੁਹਾਡੇ ਲਈ ਯੂਜ਼ਫੁਲ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਦੋਸਤਾਂ ਮਿੱਤਰਾਂ ਤੋਂ ਵੱਧ ਤੋਂ ਵੱਧ ਸ਼ੇਅਰ ਕਰੋ। ਨੈਕਸਟ ਇਨਫੋਰਮੇਸ਼ਨ ਦੇ ਲਈ ਨੈਕਸਟ ਜਿਹੜਾ ਅਸੀਂ ਲੈਸਨ ਈਵੀਐਸ ਦਾ ਤੁਹਾਡੇ ਲਈ ਲੈ ਕੇ ਆਵਾਂਗੇ, ਤਾਂ ਉਸ ਲਈ ਜਿਹੜਾ ਸਾਡੇ ਚੈਨਲ ਨਾਲ ਤੁਸੀਂ ਜੁੜ ਸਕਦੇ ਹੋ, ਤਾਂ ਕਿ ਜਿਹੜਾ ਸਭ ਤੋਂ ਪਹਿਲਾਂ ਤੁਹਾਡੇ ਤੱਕ ਚੈਨਲ ਪਹੁੰਚ, ਸੌਰੀ, ਤਾਂ ਕਿ ਜਿਹੜਾ ਸਭ ਤੋਂ ਪਹਿਲਾਂ ਤੁਹਾਡੇ ਤੱਕ ਜਿਹੜੀ ਵੀਡੀਓ ਪਹੁੰਚ ਜਾਵੇ। ਠੀਕ ਹੈ ਜੀ, thank you so much.